ਮੇਰੀ ਧੌਣ ਦਾ ਕਿੱਲਾ ਬਹੁਤ ਮਜ਼ਬੂਤ ਹੈ।
ਖਾਲਸਾ ਧੌਣਾਂ ਚੋਂ ਕਿੱਲੇ ਕੱਢਣ ਦੀ ਸੇਵਾ ਮੁਫਤ ਕਰਦਾ ਹੈ।
ਭਾਜੀ, ਕਿੱਦਾਂ ਲੱਗੀ?
ਬਹੁਤ ਸੋਹਣੀ, ਬਹੁਤ ਸੋਹਣੀ ਮੂਵੀ ਹੈ, ਬਹੁਤ ਸੋਹਣੀ।
ਤੇ ਦਰਸ਼ਕਾਂ ਨੂੰ ਕਹੋਗੇ ਵੀ ਦੇਖਣ ਆਓ?
ਪੂਰੀ ਦੁਨੀਆ, ਪੂਰਾ ਵਰਲਡ, ਪੂਰੀ ਇੰਡੀਆ ਦੇਖੇ, ਬਹੁਤ ਸੋਹਣੀ ਮੂਵੀ ਹੈ, ਮਤਲਬ ਸਾਰੇ ਟੌਪ ਦਸ ਨੇ।
ਸਭ ਤੋਂ ਵਧੀਆ
ਸਾਰੇ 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 ਟੌਪ ਦਸ।
ਅੱਜ ਕੱਲ ਮੀਡੀਆ ਤੇ ਸੋਸ਼ਲ ਤੇ ਗੰਦ ਪਿੱਲ ਬੜਾ ਆਉਂਦਾ ਹੈ, ਇਸ ਕਰਕੇ ਸਾਡੇ ਬੱਚੇ ਉਹ ਘੱਟ ਵੇਖਣਗੇ। ਇਹੋ ਜਿਹੇ ਮੂਵੀ ਆਉਣਗੀਆਂ, ਸਾਡੇ ਬੱਚਿਆਂ ਨੂੰ ਇਤਿਹਾਸ ਬਾਰੇ ਪਤਾ ਲੱਗੇਗਾ, ਸਾਡੇ ਵਿਰਸੇ ਬਾਰੇ ਪਤਾ ਲੱਗੇਗਾ। ਇਹ ਉਹ ਖਾਲਸਾ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ, ਜਿਨ੍ਹਾਂ ਨੇ ਨੌਂ ਸਾਲ ਦੀ ਉਮਰ 'ਚ ਆਪਣੇ ਪਿਤਾ ਨੂੰ ਸ਼ਹੀਦ ਹੋਣ ਲਈ ਭੇਜਤਾ ਸੀ।
ਸਭ ਤੋਂ ਵਧੀਆ ਸੀਨ ਕਿਹੜਾ ਲੱਗਾ?
ਉਹ ਜਦ ਉਹਨੂੰ ਜੰਗੀ ਨੂੰ ਫੜਿਆ ਉਹਨਾਂ ਨੇ, ਲਾਸਟ ਸੀਨ ਬਹੁਤ ਵਧੀਆ ਸੀਗਾ ਤੇ ਉਹ ਛੋਟਾ ਮੁੰਡਾ ਵੀ ਬਹੁਤ ਵਧੀਆ ਲੜਦਾ ਸੀ, ਗਿੱਪੇ ਗਰੇਵਾਲ, Gippy garewal ਦਾ ਛੋਟਾ ਮੁੰਡਾ ਜੀ, ਉਹ ਵੀ ਬਹੁਤ ਵਧੀਆ ਐਕਟਿੰਗ ਕਰੀ ਉਹਨਾਂ ਨੇ ਵੀ।
ਬਾਲੀਵੁੱਡ ਗਲਿਆਰੇ ਦੇ ਵਿੱਚੋਂ ਇੰਨੀ ਦਿਨੀ ਪੰਜਾਬੀ ਗਾਇਕ ਤੇ ਅਦਾਕਾਰ Gippy garewal ਦੀ ਫਿਲਮ ਅਕਾਲ ਕਾਫੀ ਚਰਚਾ ਦੇ ਵਿੱਚ ਚੱਲ ਰਹੀ ਹੈ। ਅੱਜ ਇਹ ਫਿਲਮ ਰਿਲੀਜ਼ ਹੋ ਚੁੱਕੀ ਹੈ ਔਰ ਇਸ ਫਿਲਮ ਨੂੰ ਇੱਕ ਚੰਗਾ ਹੁਲਾਰਾ ਮਿਲ ਰਿਹਾ। ਅਸਲ ਦੇ ਵਿੱਚ ਇਹ ਪੰਜਾਬ ਦੇ ਸੱਭਿਆਚਾਰ ਤੇ ਇਤਿਹਾਸ ਦੇ ਨਾਲ ਜੁੜੀ ਹੋਈ ਫਿਲਮ ਹੈ ਔਰ ਪਹਿਲੀ ਵਾਰ ਹੈ ਕਿ ਹਿੰਦੀ ਵਿੱਚ ਇੰਨੇ ਵੱਡੇ ਪੱਧਰ ਤੇ ਵੀ ਇਸ ਨੂੰ ਰਿਲੀਜ਼ ਕੀਤਾ ਜਾ ਰਿਹਾ ਹੈ। ਪੰਜਾਬੀ ਸਿਨੇਮਾ ਦੇ ਲਈ ਇਹ ਇੱਕ ਮਹੱਤਵਪੂਰਨ ਹੁਲਾਰਾ ਹੈ। ਇਸ ਫਿਲਮ ਦੇ ਵਿੱਚ ਪੰਜਾਬ ਦੇ ਸੱਭਿਆਚਾਰ ਤੇ ਇਤਿਹਾਸ ਨੂੰ ਦਰਸਾਇਆ ਗਿਆ ਹੈ। ਇਹ ਫਿਲਮ ਖਾਲਸੇ ਦੀ ਕਹਾਣੀ ਬਿਆਨ ਕਰਦੀ ਹੈ ਤੇ ਫਿਲਮ ਦਾ ਸੰਗੀਤ ਦਿਲ ਨੂੰ ਛੂਹ ਰਿਹਾ ਹੈ।
ਕਰਾਂ ਮੈਂ ਸ਼ੁਕਰਾਨਾ ਖੁਦਾ ਦਾ, ਸਾਡੀ ਕੌਮ ਪੰਜਾਬੀ।
ਜ਼ੋਰੇ ਪੁੱਤ, ਤੂੰ ਥੱਕਦਾ ਨਹੀਂ ਸਾਰਾ ਦਿਨ ਤੀਰ ਤਲਵਾਰ ਦਾ ਅਭਿਆਸ ਕਰਕੇ?
ਜੇ ਪਿਤਾ ਜੀ ਵਾਂਗੂ ਸੂਰਮਾ ਬਣਨਾ, ਫਿਰ ਮਿਹਨਤ ਤਾਂ ਕਰਨੀ ਪੈਣੀ ਹੈ।
ਉਹ ਸਾਡਾ ਅੰਗ ਅੰਗ ਰੋਮ ਰੋਮ ਪੰਜਾਬੀ।
ਸੂਝ, ਸਿਆਣਪ ਤੇ ਫੌਲਾਦੀ ਜਿਗਰਾ ਲੈ ਕੇ ਹੀ ਜੰਮਿਆ ਸੀ ਅਕਾਲ ਸਿੰਘ।
ਇਹ ਧਰਤੀ ਪੀਰ ਫਕੀਰਾਂ ਵਲੀਆਂ ਦੀ।
ਫਿਲਮ ਦਾ ਸੰਗੀਤ ਬਹੁਤ ਹੀ ਪ੍ਰਭਾਵਸ਼ਾਲੀ ਹੈ ਤੇ ਇਸ ਨੂੰ ਪ੍ਰਭਾਵਸ਼ਾਲੀ ਤਿਕੜੀ ਸ਼ੰਕਰ ਅਹਿਸਾਨ ਲੋਈ ਦੁਆਰਾ ਤਿਆਰ ਕੀਤਾ ਗਿਆ ਹੈ। ਇਸ ਦੌਰਾਨ ਜੇਕਰ ਫਿਲਮ ਦੀ ਸਟਾਰ ਕਾਸਟ ਬਾਰੇ ਗੱਲ ਕਰੀਏ ਤਾਂ ਇਸ ਫਿਲਮ ਦੇ ਵਿੱਚ Gippy garewal, ਗੁਰਪ੍ਰੀਤ ਘੁੱਗੀ, ਨਿਮਰਤ ਖਹਿਰਾ, ਪ੍ਰਿੰਸ ਕਵਲਜੀਤ ਸਿੰਘ, ਨਿਕਿਤਨ ਧੀਰ, ਮੀਤਾ ਵਸ਼ਿਸ਼ਟ, ਸ਼ਿੰਦਾ ਗਰੇਵਾਲ, ਜੱਗੀ ਸਿੰਘ, ਅਸ਼ੀਸ਼ ਦੁੱਗਲ, ਭਾਣਾ ਅਤੇ ਜਰਨੈਲ ਸਿੰਘ ਵਰਗੇ ਮੰਝੇ ਹੋਏ ਕਲਾਕਾਰ ਨੇ। ਪ੍ਰਸ਼ੰਸਕਾਂ ਨੇ ਟ੍ਰੇਲਰ ਨੂੰ ਵੀ ਕਾਫੀ ਪਿਆਰ ਦਿੱਤਾ ਸੀ, ਕਿਉਂਕਿ ਅਜਿਹੀਆਂ ਫਿਲਮਾਂ ਦੀ ਬਹੁਤ ਲੋੜ ਹੈ ਜੋ ਸਾਡੇ ਦੇਸ਼ ਦੇ ਸੱਚੇ ਯੋਧੇ ਦੀ ਸੱਚੀ ਕਹਾਣੀ ਬਿਆਨ ਕਰਨ। ਇਹ ਫਿਲਮ ਇਤਿਹਾਸਿਕ ਸਿਨੇਮਾ ਦੇ ਲਈ ਇੱਕ ਗੇਮ ਚੇਂਜਰ ਫਿਲਮ ਵੀ ਹੋ ਸਕਦੀ ਹੈ। ਇਸ ਦੇ ਵਿੱਚ ਸਿੱਖ ਇਤਿਹਾਸ ਨੂੰ ਬਹੁਤ ਸ਼ਾਨ ਦੇ ਨਾਲ ਦਿਖਾਇਆ ਗਿਆ ਹੈ। Gippy garewal ਦੀ ਐਕਟਿੰਗ ਕਮਾਲ ਦੀ ਹੈ ਤੇ ਸਟਾਰ ਕਾਸਟਿੰਗ ਨੇ ਵੀ ਕਮਾਲ ਦਾ ਕੰਮ ਕੀਤਾ ਹੈ। ਕੁੱਲ ਮਿਲਾ ਕੇ ਫਿਲਮ ਬਹੁਤ ਵਧੀਆ ਹੈ। ਸਿੱਖ ਇਤਿਹਾਸ ਨੂੰ ਸ਼ਾਨਦਾਰ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ ਹੈ ਤੇ ਸਾਨੂੰ ਅਜਿਹੀਆਂ ਪੰਜਾਬੀ ਫਿਲਮਾਂ ਦੀ ਬਹੁਤ ਲੋੜ ਹੈ ਜੋ ਪੰਜਾਬੀ ਸਿਨੇਮਾ ਨੂੰ ਬਹੁਤ ਉੱਪਰ ਤੱਕ ਲੈ ਕੇ ਜਾਣ ਤੇ ਇਸ ਤਰ੍ਹਾਂ ਅਸੀਂ ਬੱਚਿਆਂ ਨੂੰ ਵੀ ਸਿੱਖ ਇਤਿਹਾਸ ਤੇ ਸੱਭਿਆਚਾਰ ਤੋਂ ਜਾਣੂ ਕਰਵਾ ਸਕਦੇ ਹਾਂ। ਸੋ ਅ, ਪੰਜਾਬੀ ਫਿਲਮ ਅਕਾਲ ਬਹੁਤ ਸੋਹਣੀ ਫਿਲਮ ਹੈ, ਵੇਖਣ ਵਾਲੀ ਫਿਲਮ ਹੈ। ਤੁਸੀਂ ਵੀ ਆਪਣੀ ਪੂਰੀ ਫੈਮਿਲੀ ਦੇ ਨਾਲ ਸਿਨੇਮਾ ਘਰ ਦੇ ਵਿੱਚ ਜਾਓ, ਇਸ ਫਿਲਮ ਨੂੰ ਅ, ਜ਼ਰੂਰ ਦੇਖੋ ਔਰ ਬੱਚਿਆਂ ਨੂੰ ਖਾਸ ਕਰਕੇ ਫਿਲਮ ਜ਼ਰੂਰ ਦਿਖਾਓ ਤਾਂ ਜੋ ਸਾਡੇ ਸਿੱਖ ਇਤਿਹਾਸ ਤੇ ਸੱਭਿਆਚਾਰ ਤੋਂ ਜਾਣੂ ਹੋ ਸਕਣ।